ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰੇ ਦੋਸਤਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ। ਤੇ ਅੱਜ ਸਾਡਾ 1st ਬਲੌਗ ਹੈ ਤੇ ਅਸੀਂ ਅੱਜ ਸਾਗ ਤੋੜਨ ਜਾਂਦੇ ਹਾਂ। ਕਹਿੰਦੇ ਫਿਰ ਕੱਲ੍ਹ ਨੂੰ ਸਾਗ ਖਾਧਾ ਜਾਊਗਾ, ਪੂਰੇ ਪੰਜਾਬ ਦੇ ਵਿੱਚ ਇਹ ਮਸ਼ਹੂਰ ਚੀਜ਼ ਆ, ਸਰਦੀਆਂ ਦਾ ਤੋਹਫਾ ਹਰ ਇੱਕ ਦੇ ਘਰ ਵਿੱਚ ਬਣਨਾ ਅੱਜ। ਤੇ ਅਸੀਂ ਜਾ ਰਹੇ ਹਾਂ ਖੇਤ ਤੇ ਦਿਖਾਵਾਂਗੇ, ਕਰਾਵਾਂਗੇ ਖੇਤ ਦੀ ਸੈਰ ਤੁਹਾਨੂੰ ਨਾਲੇ, ਤੇ ਫਸਲਾਂ ਦਿਖਾਵਾਂਗੇ, ਕਣਕਾਂ ਕਿਵੇਂ ਨੇ, ਸਰ੍ਹੋਂ ਕਿਵੇਂ ਆ, ਦੇਖਣਾ ਤੁਸੀਂ, ਬੇਰੀਆਂ ਬੂਰੀਆਂ ਐਰਾ ਵਗੈਰਾ ਬਹੁਤ ਕੁਛ ਦਿਖਾਵਾਂਗੇ। ਤੁਸੀਂ ਦੇਖੋ ਐਂਡ ਤੱਕ ਸਾਡੇ ਬਲੌਗ ਨੂੰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Kuldeep PB 32 wala ਸਾਡਾ ਚੈਨਲ ਹੈ ਜੀ YouTube ਤੇ। ਤੇ ਆਹ ਦੇਖ, ਕਰਨੀ ਜਾਊਗਾ ਮੇਰੇ ਨਾਲ। ਚੱਲ ਵੀ ਕਰਨੀ, ਚੱਕ ਲਫਾਫਾ ਫਿਰ।
ਹਾਂਜੀ, ਪਹੁੰਚ ਗਿਆ ਜੀ ਸਾਗ ਤੋੜਨ। ਦੇਖਿਓ ਜੀ ਬਲੌਗ, ਡੈਡੀ ਤੋੜ ਰਿਹਾ ਜੀ ਸਾਗ, ਦਿਖਾਉਂਦੇ ਆ ਅੱਗੇ ਦੇਖੋ। ਉਹ ਲੱਗ ਰਹੇ ਨੇ ਜੀ, ਲਿਫਾਫੇ 'ਚ ਪਾਈ ਜਾਂਦੇ ਆ ਜੀ ਸਾਗ ਤੋੜ ਕੇ। ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ, ਲਾਈਕ ਕਰ ਦਿਓ ਤੇ ਬਲੌਗ ਦੇਖੋ ਜੀ। ਖੇਤ ਸਾਰੇ ਜੀ ਦੇਖੋ, ਸਾਡੇ ਪਿੰਡ ਦੇ ਖੇਤ, ਬਹੁਤ ਦੂਰ ਦੂਰ ਤੱਕ ਖੇਤ ਹੀ ਦਿਸਦੇ। ਚੱਲਦੇ ਹਾਂ ਜੀ ਉੱਧਰ, ਦੇਖੋ ਅੱਗੇ। ਬਲੌਗ ਨੂੰ ਜਲਦੀ ਤੋਂ ਜਲਦੀ ਲਾਈਕ ਕਰ ਦਿਓ ਜੀ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਦੇਖੋ ਜੀ, ਦੇਖੋ ਜੀ। ਹਾਂਜੀ, ਡੈਡੀ ਤੋੜ ਰਿਹਾ ਜੀ ਪਾਲਕ। ਜੁੜੇ ਰਹੋ ਜੀ ਬਲੌਗ ਨਾਲ। ਦੇਖੋ ਜੀ, ਚੱਲਦੇ ਆਂ ਜੀ ਥੋੜੇ ਟਾਈਮ ਨੂੰ ਘਰੇ, ਫਿਰ ਦਿਖਾਉਂਦੇ ਆ ਜੀ। ਫਿਰ ਡੈਡੀ ਤੋੜ ਰਿਹਾ ਜੀ ਪਾਲਕ, ਦੇਖੋ। ਉਹ ਦੇਖੋ ਜੀ, ਦੇਖੋ ਪਾਲਕ। ਉਹ ਸੰਤਰੀ ਕੋਟ ਵਾਲਾ ਡੈਡੀ ਫਿਰਦਾ ਜੀ ਉੱਥੇ, ਦੇਖੋ। ਹਾਂਜੀ, ਤੋੜ ਲਿਆ ਜੀ ਡੈਡੀ ਨੇ ਪਾਲਕ ਤੇ ਬਾਥੂ। ਦੇਖੋ ਜੀ ਫਿਰ, ਦੇਖੋ ਜੀ ਪਾਲਕ ਤੇ ਬਾਥੂ ਪਾਤਾ ਜੀ ਲਿਫਾਫੇ 'ਚ।
ਗਾਜਰਾਂ ਦਾ ਛੇਜਾ ਵੀ।
ਛੇਜਾ ਵੀ ਆ ਜੀ ਗਾਜਰਾਂ ਦਾ।
ਖਾਸਾ ਕਾਫੀ ਕੁਛ ਪਾਵਾਂਗੇ, ਟੇਸਟੀ ਸਾਗ ਬਣਾਵਾਂਗੇ ਪੂਰਾ।
ਹੋਰ ਕੀ ਜੇ ਇੱਕ ਆਈਟਮ ਹੋਰ ਰਹਿ ਗਈ, ਉਹ ਤੋੜ ਲਈਏ।
ਦੇਖੋ ਜੀ, ਇੱਕ ਆਈਟਮ ਹੋਰ ਰਹਿ ਗਈ, ਡੈਡੀ ਕਹਿੰਦਾ ਜੀ ਉਹ ਤੋੜਦੇ ਆ ਜੀ। ਦੇਖੋ ਜੀ। ਹਾਂਜੀ, ਤੋੜ ਲਿਆ ਜੀ ਸਾਗ, ਚੱਲਦੇ ਆ ਜੀ ਘਰੇ ਫਿਰ। ਦਿਖਾ ਤੇ ਜੀ ਖੇਤ ਤੁਹਾਨੂੰ ਸਾਡੇ ਪਿੰਡ ਦੇ। ਕਮੈਂਟ ਬਾਕਸ ਵਿੱਚ ਦੱਸਿਓ ਜੀ ਕਿੱਦਾਂ ਦੇ ਲੱਗੇ ਸਾਡੇ ਪਿੰਡ ਦੇ ਖੇਤ। ਚੱਲੇ ਆ ਜੀ ਸਾਗ ਲੈ ਕੇ ਘਰੇ ਜੀ। ਤੋੜ ਲਿਆ ਜੀ ਸਾਗ।
ਆ ਜਾਇਓ ਤੁਸੀਂ ਵੀ, ਫਿਰ ਬਣਾਵਾਂਗੇ ਵਧੀਆ ਬਣਾ ਕੇ। ਤੇ ਲੋਹੜੀ ਦੀਆਂ ਮੁਬਾਰਕਾਂ ਨੇ ਸਾਰਿਆਂ ਨੂੰ ਸਾਡੇ ਵੱਲੋਂ, ਸਾਰੇ ਪਰਿਵਾਰ ਵੱਲੋਂ।
ਬੇਰ ਲੱਗ ਰਹੇ ਸੀ, ਦੇਖੋ ਜੀ, ਦੇਖਦੇ ਆ ਜੀ ਕਿਰੇ ਕਿਰੇ ਤੋੜ ਲੈਨੇ ਆ ਫਿਰ ਤਾਂ ਜੀ। ਹੋਏ ਦੇਖੋ ਜੀ, ਬੇਰੀ ਭਰੀ ਪਈ ਹੈ ਜੀ। ਦੇਖੋ ਜੀ ਫਿਰ ਬੇਰੀ, ਚੱਲਦੇ ਆ ਜੀ ਫਿਰ। ਬੇਰ ਖਾ ਰਹੇ ਆ ਜੀ ਫਿਰ। ਦੇਖੋ ਜੀ ਬੇਰ ਛੋਟੇ ਛੋਟੇ ਨੇ। ਆ ਗਏ ਆ ਜੀ ਘਰੇ ਫਿਰ ਸਾਗ ਲੈ ਕੇ ਜੀ। ਦੇਖੋ, ਦਿਖਾਉਂਦੇ ਆ ਜੀ ਕਿਵੇਂ ਬਣਾਵਾਂਗੇ ਜੀ ਫਿਰ। ਦੇਖੋ ਸਾਗ ਭਰ ਲਿਆਂਦਾ ਜੀ ਲਿਫਾਫਾ। ਲਓ ਜੀ, ਕਹਿੰਦੇ ਬਾਥੂ ਵੀ ਲਿਆਂਦਾ ਸੀ ਜੀ, ਬਾਥੂ ਵੀ ਪਾਵਾਂਗੇ ਸਾਗ ਦੇ ਵਿੱਚ। ਦੇਖੋ ਜੀ, ਕਟਿੰਗ ਕਰਾਂਗੇ ਜੀ ਬਾਅਦ ਚ ਸਾਗ ਦੀ, ਦਿਖਾਵਾਂਗੇ ਜੀ ਤੁਹਾਨੂੰ ਬਾਅਦ ਚ। ਦੇਖੋ ਜੀ ਪਾਲਕ। ਦੇਖੋ ਜੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਜੀ। ਲਓ ਜੀ, ਹੁਣ ਆਪਾਂ ਕੱਟਣ ਜਾ ਰਹੇ ਹਾਂ ਜੀ ਸਾਗ ਦੇ ਵਿੱਚ ਪਾਲਕ ਪਾ ਕੇ। ਦੇਖੋ ਜੀ।
ਲੈ ਵੀ।
ਲਓ ਜੀ, ਹੁਣ ਕੱਟਣ ਲੱਗ ਰਿਹਾ ਜੀ ਸਾਗ, ਸਾਗ ਦੇ ਵਿੱਚ ਨਾਲ ਪਾ ਕੇ ਪਾਲਕ। ਦੇਖੋ ਜੀ, ਇੰਨਾ ਕੁ ਕੱਟਤਾ ਜੀ ਪਹਿਲਾਂ, ਹੁਣ ਹੋਰ ਕੱਟ ਰਿਹਾ ਜੀ। ਦੇਖੋ, ਆ ਪਾਲਕ ਪਾਤੀ ਜੀ ਥੋੜੀ ਜਿਹੀ ਹੋਰ। ਦੇਖੋ ਜੀ, ਚੀਰ ਰਹੇ ਆ ਜੀ। ਦੇਖੋ ਫਿਰ।
ਹਾਂਜੀ ਦੋਸਤੋ, ਹੁਣ ਆਪਾਂ ਪਾਉਣ ਲੱਗ ਰਹੇ ਹਾਂ ਜੀ ਸਾਗ, ਦਿਖਾਉਂਦੇ ਆ ਜੀ ਫਿਰ। ਦੇਖੋ, ਹੋਰ ਪਾ ਰਹੇ ਹਾਂ ਜੀ, ਦੇਖੋ। ਦੇਖੋ ਜੀ। ਹਾਂਜੀ, ਹੁਣ ਸਾਗ ਰਿੱਝ ਰਿਹਾ ਜੀ, ਦਿਖਾਉਂਦੇ ਆ ਜੀ ਤੁਹਾਨੂੰ ਫਿਰ। ਦੇਖੋ ਜੀ, ਦੇਖੋ ਫਿਰ। ਹਾਂਜੀ, ਹੁਣ ਆਪਾਂ ਲਾਉਂਦੇ ਆ ਜੀ ਸਾਗ ਨੂੰ ਤੜਕਾ। ਦੇਖੋ ਹੁਣ ਕੱਲੀ ਕੱਲੀ ਚੀਜ਼ ਆ। ਦੇਖੋ ਜੀ, ਟਮਾਟਰ ਤੇ ਇੱਧਰ ਆਦਾ ਤੇ ਲਸਣ, ਆ ਗੰਢਾ ਤੇ ਆ ਆਦਾ ਜੀ। ਆ ਦੇਖੋ ਜੀ, ਚੀਰਦੇ ਆ ਜੀ ਫਿਰ। ਦੇਖੋ ਜੀ ਫਿਰ। ਦੇਖੋ ਜੀ ਘਿਓ। ਦੇਖਿਓ। ਆਹ ਸੀ ਜੀ ਸਾਗ। ਹੁਣ ਬਸ ਜਦੋਂ ਤੜਕਾ ਲਾਤਾ ਜੀ, ਫਿਰ ਤਿਆਰ ਹੋ ਜਾਊਗਾ। ਦੇਖੋ ਜੀ। ਲਓ ਜੀ, ਘਿਓ ਹੋ ਗਿਆ ਮੈਲਟ। ਹੁਣ ਆਪਾਂ ਗੰਢੇ ਟਮਾਟਰ ਦੇਖੋ ਜੀ, ਸਾਰਾ ਕੁਝ ਭੁੰਨ ਲਿਆ। ਲਓ ਜੀ, ਹੁਣ ਆਪਾਂ ਸਾਰਾ ਕੁਝ ਪਾਤਾ ਜੀ, ਹੁਣ ਆਪਾਂ ਭੁੰਨ ਰਹੇ ਹਾਂ ਜੀ। ਜਦੋਂ ਪੂਰਾ ਵਧੀਆ ਭੁੰਨ ਗਿਆ ਜੀ, ਫੇਰ ਆਪਾਂ ਪਾਵਾਂਗੇ ਜੀ ਸਾਗ। ਦੇਖੋ ਜੀ। ਲਓ ਜੀ, ਹੁਣ ਗੰਢਾ ਪਿਆਜ਼ ਸਾਰਾ ਕੁਝ ਭੁੰਨ ਚੁੱਕਿਆ ਜੀ। ਹੁਣ ਆਪਾਂ ਪਾਵਾਂਗੇ, ਇਹ 'ਚ ਐਡ ਕਰਾਂਗੇ ਸਾਗ। ਦੇਖੋ ਜੀ ਫਿਰ, ਆਹ ਸੀ ਜੀ ਸਾਗ। ਦੇਖੋ ਫਿਰ। ਲਓ ਜੀ, ਪਾਤਾ ਜੀ ਸਾਗ। ਲਓ ਜੀ, ਪਾਤਾ ਆਪਾਂ ਸਾਗ ਜੀ। ਦੇਖੋ ਫਿਰ ਜੀ। ਲਓ ਜੀ, ਹੁਣ ਸਾਗ ਨੂੰ ਆਪਾਂ ਪੂਰੀ ਤਰ੍ਹਾਂ ਤੜਕ ਲਿਆ। ਦੇਖੋ ਜੀ, ਬਣ ਕੇ ਤਿਆਰ ਆ ਜੀ, ਖਾਣ ਵਾਸਤੇ ਤਿਆਰ ਆ ਜੀ ਸਾਗ।
ਹਾਂਜੀ ਦੋਸਤੋ, ਆਪਾਂ ਕਰਤਾ ਬਲੌਗ the and. ਤੇ ਸਾਡੇ ਚੈਨਲ ਨੂੰ PB 31 ਵਾਲਾ, Kuldeep PB 31 ਵਾਲੇ ਦਾ ਚੈਨਲ ਹੈ, ਇਹਨੂੰ ਤੁਸੀਂ ਸਬਸਕ੍ਰਾਈਬ ਕਰਿਓ। ਫੇਸਬੁੱਕ ਤੇ ਵੀ ਕੁਲਦੀਪ ਸਿੰਘ ਦੇ ਨਾਂ ਤੇ ਆਈਡੀ ਹੈ, ਇੰਸਟਾ ਤੇ ਵੀ ਆਈਡੀ ਆਪਣੀ, ਉੱਥੇ ਜਾ ਕੇ ਵੀ ਤੁਸੀਂ ਫੋਲੋ ਕਰਿਓ ਤੇ ਸਾਨੂੰ ਦੱਸਿਓ ਸਾਡਾ ਪਹਿਲਾ ਬਲੌਗ ਕਿਵੇਂ ਲੱਗਿਆ। ਧੰਨਵਾਦ।